ਓਏ ਹਟਣ ਕੋਈ ਤਾਂ ਜੌਬ ਪਾ ਕੇ ਕੁੜੀਆਂ, ਕਰਨ ਪੜ੍ਹਾਈ ਮਨ ਲਾ ਕੇ ਕੁੜੀਆਂ। ਹਟਣ ਕੋਈ ਤਾਂ ਜੌਬ ਪਾ ਕੇ ਕੁੜੀਆਂ, ਕਰਨ ਪੜ੍ਹਾਈ ਮਨ ਲਾ ਕੇ ਕੁੜੀਆਂ। ਧੀਆਂ ਵੀ ਪੁੱਤਾਂ ਦੇ ਨਾਲੋਂ ਘੱਟ ਨਾ, ਕਾਹਤੋਂ ਫਰਕ ਕੀਤਾ ਏ ਵਿੱਚ ਦੋਹਾਂ ਦੇ? ਓਏ ਉਹਨਾਂ ਧੀਆਂ ਨੂੰ ਸਲੂਟ ਦਿਲ ਤੋਂ, ਜਿਨ੍ਹਾਂ ਸਿਰ ਉੱਚੇ ਕਰ ਦਿੱਤੇ ਪਿਓਵਾਂ ਦੇ। ਓਏ ਉਹਨਾਂ ਧੀਆਂ ਨੂੰ ਸਲੂਟ ਦਿਲ ਤੋਂ, ਜਿਨ੍ਹਾਂ ਸਿਰ ਉੱਚੇ ਕਰ ਦਿੱਤੇ ਪਿਓਵਾਂ ਦੇ। ਘਰ ਤੋਂ ਕਾਲਜ ਜਾਣ, ਕਾਲਜ ਤੋਂ ਘਰ ਆ ਕੇ ਹੱਥ ਬੇਬੇ ਨਾਲ ਕੰਮ 'ਚ ਵਟਾਉਂਦੀਆਂ। ਓਏ ਆਪਣੇ ਲਈ ਨਾ ਕਦੇ ਮੰਗਿਆ ਏ ਕੁਝ, ਸਦਾ ਸੁੱਖ ਮਾਪਿਆਂ ਦੀ ਹੀ ਨੇ ਚਾਹੁੰਦੀਆਂ। ਓਏ ਆਪਣੇ ਲਈ ਨਾ ਕਦੇ ਮੰਗਿਆ ਏ ਕੁਝ, ਸਦਾ ਸੁੱਖ ਮਾਪਿਆਂ ਦੀ ਹੀ ਨੇ ਚਾਹੁੰਦੀਆਂ। ਉੱਥੇ ਜਾ ਕੇ ਵੀ ਇੱਜ਼ਤ ਪੂਰੀ ਖੱਟੀ ਆ, ਜਿੱਥੇ ਜਾ ਕੇ ਰੂਪ ਧਾਰੇ ਇਹਨਾਂ ਨੋਹਾਂ ਦੇ। ਓਏ ਉਹਨਾਂ ਧੀਆਂ ਨੂੰ ਸਲੂਟ ਦਿਲ ਤੋਂ, ਜਿਨ੍ਹਾਂ ਸਿਰ ਉੱਚੇ ਕਰ ਦਿੱਤੇ ਪਿਓਵਾਂ ਦੇ। ਓਏ ਉਹਨਾਂ ਧੀਆਂ ਨੂੰ ਸਲੂਟ ਦਿਲ ਤੋਂ, ਜਿਨ੍ਹਾਂ ਸਿਰ ਉੱਚੇ ਕਰ ਦਿੱਤੇ ਪਿਓਵਾਂ ਦੇ। ਕਰ ਕੇ ਪੜ੍ਹਾਈ ਗਈਆਂ ਬਾਹਰ ਦੇ ਮੁਲਕ, ਪੂਰੇ ਕਰ ਦਿੱਤੇ ਮਾਪਿਆਂ ਦੇ ਸੁਪਨੇ। ਹਾਏ ਅੱਜ ਦੇ ਜ਼ਮਾਨੇ ਵਿੱਚ ਹੋਊ ਪਛਤਾਉਂਦੀ, ਧੀ ਨੂੰ ਮਾਰਿਆ ਸੀ ਕਦੇ ਜਿਹੜੀ ਕੁੱਖ ਨੇ। ਹਾਏ ਅੱਜ ਦੇ ਜ਼ਮਾਨੇ ਵਿੱਚ ਹੋਊ ਪਛਤਾਉਂਦੀ, ਧੀ ਨੂੰ ਮਾਰਿਆ ਸੀ ਕਦੇ ਜਿਹੜੀ ਕੁੱਖ ਨੇ। ਗੋਰੇ ਇਲਮੇ ਵਾਲੇ ਉਹ ਧੰਨ ਮਾਵਾਂ ਨੇ, ਗੋਰੇ ਇਲਮੇ ਵਾਲੇ ਉਹ ਧੰਨ ਮਾਵਾਂ ਨੇ, ਜਿਨ੍ਹਾਂ ਵੱਖ ਕਰ ਦਿੱਤੇ ਮਾਸ ਨੋਹਾਂ ਦੇ। ਉਹਨਾਂ ਧੀਆਂ ਨੂੰ ਸਲੂਟ ਦਿਲ ਤੋਂ, ਓਏ ਜਿਨ੍ਹਾਂ ਸਿਰ ਉੱਚੇ ਕਰ ਦਿੱਤੇ ਪਿਓਵਾਂ ਦੇ। ਹਾਏ ਉਹਨਾਂ ਧੀਆਂ ਨੂੰ ਸਲੂਟ ਦਿਲ ਤੋਂ, ਓਏ ਜਿਨ੍ਹਾਂ ਸਿਰ ਉੱਚੇ ਕਰ ਦਿੱਤੇ ਪਿਓਵਾਂ ਦੇ। ਕਿਸੇ ਸ਼ਾਇਰ ਨੇ ਲਿਖਿਆ ਕਿ ਰੁਣਕਦੀਆਂ ਪੌਣਾਂ ਵਿੱਚ ਮੱਠਾ ਮੱਠਾ ਸਾਜ਼ ਨੇ ਕੁੜੀਆਂ, ਬਾਬਲ ਦੀ ਚਿੜੀਆਂ ਤੇ ਦਰਿੰਦਿਆਂ ਲਈ ਬਾਜ਼ ਨੇ ਕੁੜੀਆਂ। ਜਿਹੜੇ ਧੀਆਂ ਨੂੰ ਕੁੱਖ ਵਿੱਚ ਮਾਰਨ, ਉਹਨਾਂ ਨਾਲ ਨਾਰਾਜ਼ ਨੇ ਕੁੜੀਆਂ। ਇਹ ਸੱਚੀ ਗੱਲ ਏ ਮਿੱਤਰੋ, ਬਾਬਲ ਦੇ ਇਹ ਵੀਰ ਦੀ ਗੁੱਟ ਦੀ ਰੱਖੜੀ ਤੇ ਬਾਬਲ ਦੇ ਸਿਰ ਦਾ ਤਾਜ ਨੇ ਕੁੜੀਆਂ। ਜੇ ਵਧੀਆ ਲੱਗਿਆ ਤੇ ਸ਼ੇਅਰ ਕਰਿਓ। Thank you ਜੀ।